ਅੰਮ੍ਰਿਤਸਰ ਫਰਨੀਚਰ ਦੀ ਦੁਕਾਨ ਤੇ ਫਾਇਰਿੰਗ ਕਰਨ ਵਾਲੇ ਨੌਜਵਾਨਾਂ 'ਚੋਂ ਇੱਕ ਨੌਜਵਾਨ ਦਾ ਪੁਲਿਸ ਨੇ ਕੀਤਾ ਐਨਕਾਊਂਟਰ ਜੀਵਨ ਫੌਜੀ ਦੇ ਇਸ਼ਾਰੇ ਤੇ ਨੌਜਵਾਨਾਂ ਵੱਲੋਂ ਦਿੱਤਾ ਗਿਆ ਸੀ ਵਾਰਦਾਤ ਨੂੰ ਅੰਜਾਬ ਦੱਸਿਆ ਕਿ ਅੰਮ੍ਰਿਤਸਰ ਵਿੱਚ ਵਧ ਰਹੀਆਂ ਕ੍ਰਾਈਮ ਦੀਆਂ ਵਾਰਦਾਤਾਂ ਨੂੰ ਰੋਕਣ ਲਈ ਲਗਾਤਾਰ ਹੀ ਅੰਮ੍ਰਿਤਸਰ ਪੁਲਿਸ ਸਤਾਰਕ ਦਿਖਾਈ ਦੇ ਰਹੀ ਹੈ ਉਥੇ ਅੰਮ੍ਰਿਤਸਰ ਪੁਲਿਸ ਵੱਲੋਂ ਲਗਾਤਾਰ ਹੀ ਵੱਖ-ਵੱਖ ਕੇਸਾਂ ਦੇ ਵਿੱਚ આરોપીਆਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਇਸ ਦੌਰਾਨ ਅੰਮ੍ਰਿਤਸਰ ਪੁਲਿਸ ਅਤੇ ਕੁਝ આરોપીਾਂ ਵਿਚਾਲੇ ਮੁਕਾਬਲਾ ਹੋਣ ਦੀ ਖਬਰ ਸਾਹਮਣੇ ਆਈ ਹੈ ਜਨਵਰੀ ਜਾਣਕਾਰੀ ਮੁਤਾਬਕ 17 ਮਈ 2025 ਨੂੰ ਥਾਣਾ ਬੀ ਡਿਵੀਜ਼ਨ ਅਧੀਨ ਆਉਂਦੇ ਇਲਾਕੇ ਦੇ ਵਿੱਚ ਫਰਨੀਚਰ ਦੀ ਦੁਕਾਨ ਦੇ ਉੱਪਰ ਫਾਇਰਿੰਗ ਹੋਣ ਦਾ ਮਾਮਲਾ ਸਾਹਮਣੇ ਆਇਆ ਅਤੇ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ આરોપી ਕਾਰਜਪ੍ਰੀਤ ਸਿੰਘ ਕਾਰਜ ਅਤੇ ਗੁਰਲਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਪੁਲਿਸ ਨੇ ਦੱਸਿਆ ਕਿ ਇਹ ਦੋਵੇਂ ਵਿਅਕਤੀ ਵਿਦੇਸ਼ ਬੈਠੇ ਜੀਵਨ ਫੌਜੀ ਦੇ ਇਸ਼ਾਰਿਆਂ ਦੇ ਉੱਪਰ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਉਥੇ ਕਾਰਜਪ੍ਰੀਤ ਕਾਰਜ ਨੂੰ 26 ਮਈ ਨੂੰ ਗ੍ਰਿਫਤਾਰ ਕੀਤਾ ਤੇ 30 ਮਈ ਨੂੰ ਗੁਰਲਾਲ ਸਿੰਘ ਨੂੰ ਗ੍ਰਿਫਤਾਰ ਕੀਤਾ ਜਦੋਂ ਪੁਲਿਸ ਨੇ ਗੁਰਲਾਲ ਸਿੰਘ ਕੋਲ ਹਥਿਆਰ ਬਰਾਮਦ ਕਰਨ ਲਈ ਪੁਸ਼ਗੀਸ਼ ਕੀਤੀ ਤਾਂ ਉਸੇ ਸਮੇਂ ਕੋਇਲਾਲ ਸਿੰਘ ਹੋਣਾ ਨੂੰ ਸੁਲਤਾਨਬਿੰਦ ਰੋਡ ਤੇ ਲਾਇਆ ਤੇ ਜਿਸ ਜਗ੍ਹਾ ਉਸਨੇ ਹਥਿਆਰ ਛੁਪਾਇਆ ਸੀ ਚਲਾਕੇ ਨਾਲ ਹਥਿਆਰ ਲੈ ਕੇ ਪੁਲਿਸ ਤੇ ਹਮਲਾ ਕਰਨ ਲੱਗਾ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਕੀ ਕੀ ਕੀਤਾ ਹੈ ਤੁਸੀਂ ਵੀ ਸੁਣੋ ਪਹਿਲਾਂ ਵੀ ਬਹੁਤ ਟਰੋਰ ਮੋਡਿਊਲ ਬਸਟ ਕੀਤੇ ਆ ਔਰ ਆਰਗੇਨਾਈਜ਼ ਜਿਹੜੇ ਗੈਂਗ ਦੇ ਮੈਂਬਰ ਕਾਫੀ ਅਰੈਸਟ ਕੀਤੇ ਆ 57 ਵੈਪਨਸ 1 ਜਨਵਰੀ ਤੋਂ ਹੁਣ ਤੱਕ ਰਿਕਵਰ ਹੋ ਚੁੱਕੇ ਐ ਔਰ ਇਹ ਜਿਹੜਾ ਬੜਾ ਇੰਪੋਰਟੈਂਟ ਤੇ ਸੈਂਸੇਸ਼ਨਲ ਕ੍ਰਾਈਮ ਹੋਇਆ ਸੀ 17 ਪੰਜ ਨੂੰ ਜਿਹੜਾ ਬੀ ਡਿਵੀਜ਼ਨ ਏਰੀਆ ਦੇ ਵਿੱਚ ਰੀਚਰ ਸ਼ਾਪ ਦੇ ਉੱਤੇ ਫਾਇਰਿੰਗ ਕੀਤੀ ਗਈ ਸੀ ਜੀ ਦੋ ਅਣਪਛਾਤੇ ਨੌਜਵਾਨਾਂ ਵੱਲੋਂ ਤੇ ਉਹਦੇ ਤੇ ਕੰਮ ਕਰਦੇ ਹੋਏ ਸਾਡੀ ਸਾਰੀਆਂ ਟੀਮਾਂ ਉਸ ਦਿਨ ਤੋਂ ਹੀ ਬੜੀ ਅਸੀਂ ਇਸ ਤੇ ਪ੍ਰੋਫੈਸ਼ਨਲੀ ਕੰਮ ਕਰਦੇ ਰਹੀਆਂ ਟੈਕਨੀਕਲੀ ਵੀ ਔਰ ਹਿਊਮਨ ਇੰਟ ਨੂੰ ਵੀ ਧਿਆਨ ਚ ਰੱਖਦੇ ਹੋਏ ਔਰ ਉਹਦੇ ਤੇ ਜਿਹੜੇ ਸਾਡੇ ਮੈਡਮ ਜਿਸ ਰੂਪ ਹੈਗੇ ਆ ADCP 3 ਸ਼ੀਤਲ ਸਾਡੇ ACP East ਸੁਖਵੀਰ ਸਾਡੇ SHO B Division ਔਰ ਅਮੋਲਕਦੀਪ ਸਾਡੇ ਇਨਸਪੈਕਟਰ CIA ਇਹਨਾਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਔਰ ਰਵਿੰਦਰਪਾਲ ਜੀ ਸਾਡੇ ਡੀਸੀਪੀ ਡੀ ਹੈ ਉਹਨਾਂ ਦੀ ਰੈਨਮਾਈਚ ਇਹ ਦੋ ਬੰਦੇ ਅਸੀਂ ਕੇਸ ਰਿਸ ਕੀਤਾ ਦੋ ਬੰਦੇ ਫੜੇ ਗਏ ਜਿਹੜੇ ਮੇਨ ਸ਼ੂਟਰ ਸੀਗੇ ਔਰ ਇਹ ਜੀਵਨ ਫੌਜੀ ਜਿਹੜਾ ਬੜਾ ਨਟੋਰੀਅਸ ਇੱਕ ਟੈਰਰਿਸਟ ਬਲੀ ਗੈਂਗਸਟਰ ਆਪਾਂ ਕਹਿ ਸਕਦੇ ਆ ਉਹਦੇ ਇਸ਼ਾਰੇ ਤੇ ਕੰਮ ਹੋਇਆ ਸਾਰਾ ਔਰ ਉਸ ਫਰਨੀਚਰ ਸ਼ਾਪ ਵਾਲੇ ਜਿਹੜਾ ਫਾਇਰਿੰਗ ਇਨਸੀਡੈਂਟ ਸੀ ਉਹਦੇ ਉਹਨਾਂ ਦੇ ਨੌਕਰ ਦੇ ਵੀ ਇੰਜਰ ਹੋ ਗਿਆ ਸੀਗਾ ਸੋ ਦੋ ਮੁਲਜ਼ਮ ਇਹ ਚ ਫੜੇ ਗਏ ਕਾਰਜਪ੍ਰੀਤ 엘ੀਅਸ ਕਾਰਜ son of लेट ਦਿਲਬਖ ਸਿੰਘ ਵੈਰੋਵਾਲ ਡਿਸਟ੍ਰਿਕਟ ਤਰਨਤਾਰਨ ਔਰ ਇਸ ਤੋਂ ਇਲਾਵਾ ਗੁਰਲਾਲ ਸਿੰਘ ਏਲੀਅਸ ਹਰਮਨ ਇਹ ਗੋਇੰਦਵਾਲ ਸਾਹਿਬ ਡਿਸਟ੍ਰਿਕਟ ਤਰਨਤਾਰਨ ਸੋ ਇਹ ਦੋਨੇ ਬੰਦੇ ਜਿਹੜੇ ਇਹਨਾਂ ਨੇ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ ਜੀਵਨ ਫੌਜੀ ਦੇ ਇਸ਼ਾਰੇ ਦੇ ਉੱਤੇ ਦਿੱਤਾ ਉਹਨੇ ਇਹਨਾਂ ਨੂੰ ਪਿਸਟਲ ਮੁਹੱਈਆ ਕਰਾਇਆ 30 ਬੋਰ ਦਾ ਬੜਾ ਸਫਿਸਟੀਕੇਟਿਡ ਪਿਸਟਲ ਹੈ ਉਸ ਤੋਂ ਬਾਅਦ ਇਹ ਮੋਟਰਸਾਈਕਲ ਤੇ ਆ ਕੇ ਇਹਨਾਂ ਨੇ ਰੈਕੀ ਕਰਕੇ ਇਹ ਫਾਇਰਿੰਗ ਨੂੰ ਅੰਜਾਮ ਦਿੱਤਾ ਜਿਹੜਾ ਇਹਦਾ ਬੇਸਿਕ ਬੈਕਗ੍ਰਾਉਂਡ ਨਿਕਲਿਆ ਉਹ ਜਿਹੜਾ ਇਹਦੇ ਚ ਮਨਵੀਰ ਸਿੰਘ ਮਦਈ ਹੈ ਫਰਨੀਚਰ ਵਾਲੇ ਕੇਸ ਦੇ ਵਿੱਚ ਉਹਦੇ ਬ੍ਰਦਰ ਨੂੰ ਬਾਹਰ ਕੈਨੇਡਾ ਦੇ ਵਿੱਚ ਇੱਕ ਸਟੋਰਸ਼ਨ ਕਾਲਸ ਕਰ ਰਿਆ ਸੀ ਜੀਵਨ ਫੌਜੀ ਤੇ ਇਹਨਾਂ ਨੂੰ ਵੀ ਕਿ ਕੈਨੇਡਾ ਦੇ ਵਿੱਚ 1 ਲੱਖ ਡਾਲਰ ਜਿਹੜੀ ਫਰौती ਮੰਗੀ ਜਾ ਰਹੀ ਸੀ ਸੋ ਬੇਸਿਕਲੀ ਇਹਦੇ ਨਾਲ ਜਿਹੜੇ ਸ਼ੂਟਰਸ ਦੇ ਫੜੇ ਜਾਣ ਨਾ ਇਹ ਸਾਰਾ ਮੋਡਿਊਲ ਦਾ ਲੱਕ ਟੁੱਟਿਆ ਸਮੈਸ਼ ਹੋਇਆ ਸਾਰਾ ਬੇਸਿਕਲੀ ਬਾਰਡਰ ਏਰੀਆ ਚ ਰੈਂਸਮ ਦੇ ਥਰੂ ਆਪਣੇ ਟਰੋਰ ਮੋਡਿਊਲਸ ਨੂੰ ਫਾਈਨਾਂਸ ਕਰਦੇ ਸੀ ਔਰ ਜਿਹੜੀ ਇਹਦੀ ਗ੍ਰਿਫਤਾਰੀ ਹੈ ਕਾਰਜਪ੍ਰੀਤ ਦੀ ਇਹ ਹੋਈ ਸੀਗੀ ਵੈਰੋਵਾਲ ਏਰੀਏ ਚੋਂ ਤਰਨਤਾਰਨ ਤੋਂ 26 ਪੰਜ ਨੂੰ ਔਰ ਗੁਰਲਾਲ ਲਈਏ ਸਰਮਨ ਨੂੰ ਸਾਡੀ ਟੀਮ ਨੇ ਫਾਜ਼ਲਕਾ ਡਿਸਟ੍ਰਿਕਟ ਦੇ ਵਿੱਚੋਂ ਗ੍ਰਿਫਤਾਰ ਕੀਤਾ ਸੀ ਇਹਦੀ 35 ਨੂੰ ਗ੍ਰਿਫਤਾਰੀ ਹੋਈ ਸੀ ਅੱਜ ਜਦੋਂ ਇੱਥੇ ਸੁਲਤਾਨਵਿੰਡ ਦੇ ਏਰੀਏ ਚ ਬੀ ਡਿਵੀਜ਼ਨ ਦੀ ਟੀਮ ਆਈ ਸੀ ਇਹ ਤੋਂ ਰਿਕਵਰੀ ਕਰਨ ਪਿਸਤਲ ਦੀ ਜੋ ਕਿ ਇਥੇ ਲੁਕਾਇਆ ਹੋਇਆ ਸੀਗਾ ਕੋਈ ਨੇ ਜਦੋਂ ਸਾਰੀ ਉਹ ਈ ਸਾਕਸ਼ਾ ਐਪ ਵੀ ਬੰਦ ਰਹੀ ਸੀਗੀ ਤੇ ਮੁਲਜ਼ਮ ਨੇ ਜਦੋਂ ਪਿਸਟਲ ਕੱਢਿਆ ਕਿਉਂਕਿ ਉਹ ਵਾਰਦਾਤ ਤੋਂ ਬਾਅਦ ਇਹਨਾਂ ਨੇ ਲੋਡਡ ਹੀ ਰੱਖ ਲਿਆ ਸੀ ਇਹਨੇ ਕੋਕ ਕੀਤਾ ਤਾਂ ਸਾਡੇ ਐਸਆਈ ਨੇ ਬੜੀ ਅਲਰਟਨੈਸ ਦਿਖਾਉਂਦੇ ਹੋਏ ਇਹਨੂੰ ਜੱਫਾ ਪਾ ਲਿਆ ਔਰ ਉਸ ਗੁੱਥਮ ਗੁੱਥਾ ਦੇ ਵਿੱਚ ਇਹਦੇ ਜਿਹੜਾ ਪਿਸਟਲ ਫੜਿਆ ਹੋਇਆ ਸੀ ਇਹਦੇ ਤੋਂ ਗੁਰਲਾਲ ਲੈ ਲਿਆ ਸਰਮਨ ਨੇ ਉਹ ਤੋਂ ਗੋਲੀ ਚੱਲ ਗਈ ਤੇ ਉਹ ਉਹਦੇ ਪੈਰ 'ਚ ਲੱਗੀ ਤੋਂ ਇਸ ਤੋਂ ਬਾਅਦ ਜਿਹੜਾ ਇਹਨੂੰ ਸਿਵਲ ਹਸਪੀਟਲ ਦਾਖਲ ਕਰਾਇਆ ਗਿਆ ਮੈਂ ਇੱਕ ਗੱਲ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਬਹੁਤ ਛੋਟੇ ਲਾਲਚ ਪਿੱਛੇ ਇਹ ਦੋਨੋਂ ਮੁਲਜ਼ਮਾ ਨੇ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਔਰ ਇਹਦੇ ਸਾਰੇ ਐਂਗਲਸ ਅਸੀਂ ਕਵਰ ਕਰ ਰਹੇ ਹਾਂ ਇਨਵੈਸਟੀਗੇਸ਼ਨ ਚ ਔਰ ਜਿਹੜੇ ਬਾਕੀ ਬੰਦੇ ਵੀ ਨੇ ਸਾਰੇ ਮੋਡਿਊਲ ਦੇ ਨਾਲ ਰਿਲੇਟਡ ਨੇ ਜਾਂ ਹੋਰ ਵੀ ਕਿਸੇ ਤਰੀਕੇ ਨਾਲ ਐਂਗਲ ਕੋਈ ਫਾਈਨੈਂਸ਼ੀਅਲ ਹੋਂਦਾ ਹੋਰ ਹੋਂਦਾ ਉਹ ਸਾਰੇ ਅਸੀਂ ਅਰੈਸਟ ਕੀਤੇ ਜਾਣਗੇ ਔਰ ਸਾਡੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਇਹਦੇ ਤਹਿਤ ਇਦਾਂ ਹੀ ਸਾਡੀ ਜਿਹੜੀ ਹੈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਮਾਨਜੋਗ ਸੀਐਮ ਸਾਹਿਬ ਦੇ ਨਿਸ਼ਾਨਦੇਸ਼ ਦੇ ਇਸੇ ਕੰਮ ਕਰਦੀ ਰਹੀ ਜੀਵਨ ਫੌਜੀ ਦਾ ਤੁਹਾਨੂੰ ਪਤਾ ਹੀ ਹੈ ਜੀ ਵੀ ਪੁਰਾਣੇ ਉਹਨਾਂ ਨੇ ਜਦੋਂ ਜ਼ਿੰਮੇਵਾਰੀਆਂ ਵੀ ਕ੍ਰਾਈਮਸ ਦੀਆਂ ਲਈਆਂ ਤਾਂ ਬੀਕੇਆਈ ਦੇ ਉਸ ਤੋਂ ਲਈਆਂ ਉਹ ਸਾਰਾ ਐਂਗਲ ਵੀ ਅਸੀਂ ਦੇਖ ਰਹੇ ਹਾਂ ਬਟ ਮੇਨ ਗੱਲ ਇਹ ਹੈ ਕਿ ਉਹ ਕੈਨੇਡਾ ਬੇਸਡ ਫਰੋਤੀ ਦਾ ਮਾਮਲਾ ਹੈ ਔਰ ਉਹਨੂੰ ਉਹਨਾਂ ਦੇ ਇੱਥੇ ਪਰਿਵਾਰ ਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੁਸੀਂ ਇੱਕ ਪਿਛਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਤੁਸੀਂ ਰਿਕਵਰੀ ਕਰਨ ਤੁਹਾਡੀ ਟੀਮ ਜਾਂਦੀ ਹੈ ਇਹ ਜਦੋਂ ਇਸ ਤਰ੍ਹਾਂ ਦੀ ਵਾਰਦਾਤ ਵੀ ਜਿਹੜੀ ਹੁੰਦੀ ਤੇ ਪੁਲਿਸ ਦੇ ਤੇ ਹਮਲਾ ਕਰਦੀ ਜਦੋਂ ਹੁਣ ਇਸ ਤਰ੍ਹਾਂ ਦੀ ਕੋਈ ਤੁਸੀਂ ਕਰ ਸਕਦੇ ਕਿ ਇਹ ਭੱਜਣ ਦੀ ਕੋਸ਼ਿਸ਼ ਨਾ ਕਰਨ ਜਾਂ ਇਹਨਾਂ ਕੋਈ ਜਗ੍ਹਾ ਹੀ ਆਇਡੈਂਟੀਫਾਈ ਕਰ ਲਓ ਤੇ ਉੱਥੇ ਜਾ ਕੇ ਆਪ ਹੀ ਸਰਚ ਕਰ ਲਓ ਦੇਖੋ ਜਿਹੜੀ ਨਵੀਂ ਪੀਐਨਐਸ ਦੇ ਵਿੱਚ ਜਿਹੜੀ ਈ ਸਖਸ਼ਾ ਐਪ ਹੈ ਉਹ ਬਣਾਉਣੀ ਮੰਡੈਟਰੀ ਹੈ ਉਹ ਸਾਰੀ ਵੀਡੀਓਗ੍ਰਾਫੀ ਹੁੰਦੀ ਹੈ ਔਰ ਐਪ ਦੇ ਉੱਤੇ ਚੜਦੀ ਹੁੰਦੀ ਹੈ ਸਾਰੀ ਉਹਦੀ ਲਾਈਵ ਕਵਰੇਜ ਹੁੰਦੀ ਹੈ ਤੇ ਇਹਦੇ ਤੇ ਮੁਲਜ਼ਮ ਨੂੰ ਉੱਥੇ ਲਿਜਾਣਾ ਵੀ ਉਥੇ ਤਾਂ ਹੀ ਉਹਦੇ ਨਿਸ਼ਾਨਦੇਹੀ ਤੇ ਹੋਏਗਾ ਇਹ ਤਾਂ ਕੇਸ ਹੀ ਡਿਫਰੈਂਟ ਹੈ ਇਹ ਤਾਂ ਬੇਸਿਕਲੀ ਉਹਨੇ ਜਫਾ ਪਾ ਲਿਆ ਉਹਦੀ ਗੁੱਥਮ ਗੁੱਥੀ ਦੇ ਵਿੱਚ ਉਹਦੇ ਉਹ ਜਿਹੜਾ ਪਿਸਤਲ ਕੱਢਿਆ ਸੀ ਉਹਦੇ ਚੋਂ ਹੀ ਜਿਹੜੀ ਗੋਲੀ ਚੱਲੀ ਠੀਕ ਹੈ ਥੈਂਕ ਯੂ ਜੀ